ਇਹ ਸ਼ਤਾਬਦੀ ਵਰ੍ਹਾ ਚੱਲ ਰਿਹਾ ਹੈ, ਜਿਨ੍ਹਾਂ ਦੇ ਸ਼ਤਾਬਦੀ ਦੇ ਸਮਾਗਮ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਤੋਂ, ਜਨਮ ਸਥਾਨ ਤੋਂ ਜਿਹੜੇ ਅਪ੍ਰੈਲ ਮਹੀਨੇ ਦੇ ਵਿੱਚ ਸ਼ੁਰੂ ਗਏ ਕੀਤੇ ਗਏ ਸੀਗੇ, ਉਹ ਹੁਣ ਅੰਤਮ ਪੜਾਵਾਂ ਵੱਲ ਨੂੰ ਜਾ ਰਹੇ ਨੇ। ਉਹ ਸਮਾਗਮ ਭਾਵੇਂ ਨਗਰ ਕੀਰਤਨ ਸੀਗੇ, ਭਾਵੇਂ ਸੈਮੀਨਾਰ ਸੀਗੇ, ਭਾਵੇਂ ਕੀਰਤਨ ਦਰਬਾਰ ਸੀ, ਵੱਖ-ਵੱਖ ਸਟੇਟਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਕੀਰਤਨ ਦਰਬਾਰ ਕਰਾਏ ਗਏ, ਸੈਮੀਨਾਰ ਵੱਖ-ਵੱਖ ਥਾਵਾਂ ਤੇ ਕਰਾਏ ਗਏ। ਜਿਵੇਂ ਹੁਣ ਨਗਰ ਕੀਰਤਨ ਚੱਲ ਰਿਹਾ, ਜਿਹੜਾ ਇੱਕ ਨਗਰ ਕੀਰਤਨ ਇੱਕੀ ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਕੀਤਾ ਸੀਗਾ, ਉਹ ਲਗਭਗ ਚੌਵੀ ਪੱਚੀ ਸਟੇਟਾਂ ਦੀ ਪਰਿਕਰਮਾ ਕਰਦਾ ਆ ਪੰਜਾਬ ਦੀ ਧਰਤੀ ਤੇ ਉਨੱਤੀ ਅਕਤੂਬਰ ਨੂੰ ਪਹੁੰਚ ਗਿਆ ਸੀਗਾ, ਉਨੱਤੀ ਅਕਤੂਬਰ ਨੂੰ ਪਹੁੰਚ ਗਿਆ ਸੀਗਾ।
ਹਾਂਜੀ ਹਾਂਜੀ।
ਉਹ ਤੇਈ ਨਵੰਬਰ ਨੂੰ ਜਿਹੜਾ ਵਾ ਇਸ ਸਥਾਨ ਤੇ ਉਹ ਸੰਪੂਰਨ ਹੋਵੇਗਾ। ਇਸੇ ਤਰ੍ਹਾਂ ਜਿਵੇਂ ਜਦੋਂ ਕਸ਼ਮੀਰੀ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਇੱਕ ਫਰਿਆਦ ਲੈ ਕੇ, ਪੁਕਾਰ ਲੈ ਕੇ ਇਸ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪੇਸ਼ ਹੋਏ ਸਨ, ਉਸ ਸਥਾਨ ਤੋਂ ਵੀ ਮਟਨ ਦੀ ਧਰਤੀ ਤੋਂ ਪੰਦਰਾਂ ਤਰੀਕ ਨੂੰ ਇੱਕ ਨਗਰ ਕੀਰਤਨ ਆਰੰਭ ਕੀਤਾ ਗਿਆ ਆ, ਜੋ ਅੱਜ ਟਾਂਡਾ ਦੀ ਧਰਤੀ ਤੇ ਸ਼ਾਮਾਂ ਨੂੰ ਵਿਸ਼ਰਾਮ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਯਾਰ ਫੋਨ ਵਿੱਚ ਆ ਗਿਆ, ਮੈਂ ਫੋਨ ਆ ਗਿਆ ਕੋਈ
ਬਾਬਾ ਜੀ, ਹੱਥ ਜੋੜ ਲਓ ਜੀ, ਹੱਥ ਜੋੜ ਲਓ। ਮੈਂ ਤੈਨੂੰ ਫੋਟੋ ਖਿੱਚ ਲਵਾਂ ਜੀ ਮੈਂ।
ਠੀਕ ਸਾਹਿਬ।
ਜਿਹੜਾ ਨਗਰ ਕੀਰਤਨ ਅੱਜ ਟਾਂਡੇ ਦੀ ਧਰਤੀ ਤੇ ਰਾਤਰੀ ਦਾ ਵਿਸ਼ਰਾਮ ਕਰੇਗਾ, ਉਹ ਗਾਂਹ ਫੇਰ ਪੜਾਅ ਦਰ ਪੜਾਅ ਹੁੰਦਾ ਆ, ਚਾਲੇ ਮਾਰਦਾ ਆ, ਅਠਾਰਾਂ ਤਰੀਕ ਨੂੰ ਇਸ ਸਥਾਨ ਤੇ ਆਣ ਕੇ ਜਿਹੜਾ ਉਹ ਸੰਪੂਰਨ ਹੋਵੇਗਾ। ਇੱਕ ਨਗਰ ਕੀਰਤਨ ਅਸੀਂ ਪੱਚੀ ਨਵੰਬਰ ਨੂੰ ਗੁਰਦੁਆਰਾ ਸ਼ੀਸ਼ਗੰਜ ਦਿੱਲੀ ਤੋਂ ਜਿਹੜਾ ਵਾ ਉਹ ਆਰੰਭ ਕਰਨ ਜਾ ਰਹੇ ਹਾਂ। ਜਿਸ ਰਸਤੇ ਤੇ ਭਾਈ ਸਾਹਿਬ ਭਾਈ ਜੈਤਾ ਜੀ, ਭਾਈ ਜੈਤਾ ਰੰਗਰੇਟੇ ਗੁਰੂ ਕੇ ਬੇਟੇ ਦਾ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਿਤਾਬ ਦਿੱਤਾ ਸੀਗਾ, ਉਹ ਜਿਸ ਰਸਤੇ ਤੇ ਭਾਈ ਜੈਤਾ ਜੀ ਚੱਲ ਕੇ ਆਏ ਸੀਗੇ, ਉਸੇ ਰਸਤੇ ਤੇ ਪੜਾਅ ਦਰ ਪੜਾਅ ਹੁੰਦਾ ਅਠਾਈ ਨਵੰਬਰ ਨੂੰ ਜਿਹੜਾ ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਸ਼ਾਮਾਂ ਨੂੰ ਆਵੇਗਾ, ਉੱਥੇ ਵਿਸ਼ਰਾਮ ਕਰੇਗਾ ਤੇ ਉਨੱਤੀ ਨਵੰਬਰ ਨੂੰ ਪੂਰੇ ਜਾਹੋ ਜਲਾਲ ਨਾਲ, ਜਿਸ ਤਰ੍ਹਾਂ ਉਦੋਂ ਗੁਰੂ ਸਾਹਿਬ ਮਾਤਾ ਗੁਜਰੀ ਜੀ, ਮਾਤਾ ਮਾਤਾ ਜੀ, ਬਾਕੀ ਸੰਗਤਾਂ ਦੇ ਨਾਲ ਉੱਥੋਂ ਸੀਸ ਨੂੰ ਇਸ ਸਥਾਨ ਤੇ ਲੈ ਕੇ ਆਏ ਸੀ, ਇੱਥੇ ਜਿਹੜਾ ਸੰਸਕਾਰ ਕੀਤਾ ਗਿਆ ਕੀਤਾ ਗਿਆ ਸੀਗਾ, ਉਸੇ ਯਾਦ ਨੂੰ ਤਾਜ਼ਾ ਕਰਦਿਆਂ ਉਹ ਉਨੱਤੀ ਨਵੰਬਰ ਨੂੰ ਜਿਹੜਾ ਉੱਥੋਂ ਮਹਾਨ ਇੱਕ ਨਗਰ ਕੀਰਤਨ ਜਿਹੜਾ ਵਾ ਉਹ ਸੀਸ ਮਾਰਚ ਦੇ ਰੂਪ ਦੇ ਵਿੱਚ ਇੱਥੇ ਲੈ ਕੇ ਆਇਆ ਜਾਵੇਗਾ। ਇਸ ਦੇ ਨਾਲ ਜਿਵੇਂ ਸ਼ਤਾਬਦੀ ਦੇ ਪ੍ਰੋਗਰਾਮ ਇੱਕੀ ਨਵੰਬਰ ਤੋਂ ਸ਼ੁਰੂ ਹੋ ਜਾਣੇ ਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਗੁਰਿਆਈ ਦਿਵਸ ਆ ਸਾਢੇ ਤਿੰਨ ਸੌ ਸਾਲਾ, ਉਹਦੇ ਇੱਕੀ ਨਵੰਬਰ ਨੂੰ ਇਸ ਸਥਾਨ ਤੇ ਜਿਹੜੇ ਆ ਉਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ। ਤੇਈ ਨਵੰਬਰ ਨੂੰ ਪੂਰਾ ਸਿੱਖ ਪੰਥ ਜਿਹੜਾ ਪੂਰੇ ਜਾਹੋ ਜਲਾਲ ਦੇ ਨਾਲ ਉਹ ਗੁਰਿਆਈ ਤਿਉਹਾਰਾ ਮਨਾਵੇਗਾ। ਇਸੇ ਤਰ੍ਹਾਂ ਮੁੜ ਕੇ ਚੌਵੀ ਤਰੀਕ ਨੂੰ ਜਿਹੜਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਮੈਂਟ ਅਧੀਨ ਸਕੂਲ ਕਾਲਜ ਚੱਲ ਰਹੇ ਨੇ, ਮਿਸ਼ਨਰੀ ਕਾਲਜ ਚੱਲ ਰਹੇ ਨੇ, ਉਹਨਾਂ ਦੇ ਪ੍ਰੋਗਰਾਮ ਰੱਖੇ ਗਏ ਨੇ। ਉਹ ਪੁਰਾਤਨ ਤੰਤੀ ਸਾਜ਼ਾਂ ਦੇ ਨਾਲ ਕੀਰਤਨ, ਕਥਾ, ਵਿਖਿਆਨ, ਹੋਰ ਧਾਰਮਿਕ ਮੁਕਾਬਲੇ ਜਿਹੜੇ ਕੀਤੇ ਜਾਣਗੇ। ਪੱਚੀ ਨਵੰਬਰ ਨੂੰ ਜਿਹੜਾ ਵਾ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਸਾਢੇ ਤਿੰਨ ਸੌ ਸਾਲਾ, ਉਹ ਵੱਡੇ ਪੱਧਰ ਤੇ ਜਿਹੜਾ ਵਾ ਪੂਰੇ ਜਾਹੋ ਜਲਾਲ ਦੇ ਨਾਲ ਮਨਾਇਆ ਜਾਵੇਗਾ। ਉਹਨਾਂ ਤੋਂ ਬਾਅਦ ਆ ਕੰਟੀਨਿਊ ਜਿਹੜੇ ਇਹ ਧਾਰਮਿਕ ਸਮਾਗਮ ਆ, ਦਿਨ ਰਾਤ ਦੇ ਸਮਾਗਮ ਆ ਸਾਡੇ, ਇਹ ਉਨੱਤੀ ਨਵੰਬਰ ਤੱਕ ਚੱਲਦੇ ਜਾਣਗੇ। ਉਨੱਤੀ ਨਵੰਬਰ ਨੂੰ ਜਿਹੜੇ ਇਹ ਸਮਾਗਮਾਂ ਦੀ ਜਿਹੜੀ ਉਹ ਸਮਾਪਤੀ ਕੀਤੀ ਜਾਊਗੀ। ਸੀਸ ਸੰਸਕਾਰ ਦਾ ਜਿਹੜਾ ਦਿਹਾੜਾ ਆ ਉਹ ਇੱਥੇ ਸਮੁੱਚਾ ਪੰਥ ਜਿਹੜਾ ਵੱਡੇ ਪੱਧਰ ਤੇ ਮਨਾਵੇਗਾ। ਉਸ ਤੋਂ ਉਪਰੰਤ ਜਿਹੜਾ ਵਾ ਇਹ ਜਿਹੜੇ ਆ ਦੀਵਾਨਾਂ ਦੀ ਸਮਾਪਤੀ ਕੀਤੀ ਜਾਊਗੀ। ਅੱਜ ਇਹਨਾਂ ਸਾਰੇ ਪ੍ਰੋਗਰਾਮਾਂ ਦੀ ਜਿਹੜੀ ਆ ਜਿਹੜੀਆਂ ਅੰਤਮ ਸ਼ੋਆਂ ਪ੍ਰਬੰਧਾਂ ਨੂੰ ਦੇਣ ਵਾਸਤੇ, ਭਾਵੇਂ ਉਹ ਰਿਹਾਇਸ਼ਾਂ ਦੇ ਪ੍ਰਬੰਧ ਹੋਣ, ਭਾਵੇਂ ਲੰਗਰਾਂ ਦੇ ਪ੍ਰਬੰਧ ਹੋਣ, ਭਾਵੇਂ ਟੈਂਟ ਸ਼ਮਿਆਨੇ ਦੇ ਪ੍ਰਬੰਧ ਹੋਣ, ਸਟੇਜ ਦੇ ਪ੍ਰਬੰਧ ਹੋਣ, ਸੰਗਤਾਂ ਨੂੰ ਕੋਈ ਕਿ ਮਤਲਬ ਕਹਿਣ ਤੋਂ ਭਾਵ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਾ ਆਵੇ, ਸੰਗਤਾਂ ਦੀ ਸਹੂਲਤ ਲਈ ਜੋ ਵੀ ਅਸੀਂ ਜਿਹੜੇ ਆ ਵੱਧ ਤੋਂ ਵੱਧ ਪ੍ਰਬੰਧ ਕਰ ਸਕਦੇ ਆ, ਅੱਜ ਉਹਨਾਂ ਪ੍ਰਬੰਧਾਂ ਨੂੰ ਜਿਹੜਾ ਵਾ ਜਾਇਜ਼ਾ ਲੈਣ।